ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਦੋ ਅਦਾਲਤਾਂ ਦੇ ਦੋ ਅੱਡ-ਅੱਡ ਤੇ ਬਿਲਕੁਲ ਹੀ ਵੱਖਰੇ ਫੈਸਲੇ ਸਾਡੇ ਸਾਹਮਣੇ ਆਏ ਹੈ ਤੇ ਦੋਨੇ ਕੇਸ ਜਿਹੜੇ ਆ ਉਹ ਯੂਪੀ ਦੇ ਨਾਲ ਸੰਬੰਧਿਤ ਹੈ। ਪਹਿਲਾ ਫੈਸਲਾ ਇੱਕ ਜਿਹੜੀ ਨੋਇਡਾ ਜ਼ਿਲ੍ਹੇ ਦੀ ਇੱਕ ਜ਼ਿਲ੍ਹਾ ਅਦਾਲਤ ਹੈ, ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਵੱਲੋਂ, ਉਹਨਾਂ ਨੇ ਫੈਸਲਾ ਕੀਤਾ ਹੈ ਵੀ 2015 ਦੇ ਵਿੱਚ ਜਿਹੜਾ ਮੁਹੰਮਦ ਇਖਲਾਕ ਨੂੰ ਉਹਦੇ ਘਰ 'ਚ ਵੜ ਕੇ ਭੀੜ ਨੇ ਪਹਿਲਾਂ ਸਪੀਕਰ ਤੋਂ ਅਨਾਉਂਸ ਕੀਤਾ ਵੀ ਉਹਦੇ ਘਰੇ ਗਊ ਦਾ ਮਾਸ ਹੈ, ਫਿਰ ਉਹਦੇ ਅੰਦਰ ਵੜਦੇ ਹੈ, ਉਹਦੇ ਫਰਿੱਜ ਫਰੋਲਦੇ ਹੈ ਤੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਹੈ। ਉਹਨੂੰ ਛਡਾਉਂਦਾ ਹੋਇਆ ਉਹਦਾ ਮੁੰਡਾ ਜਿਹੜਾ ਹੈ 20-21 ਸਾਲ ਦਾ ਸੀ ਉਦੋਂ, ਜਿਹੜਾ ਉਹ ਵੀ ਉਸ ਟਾਈਮ ਜ਼ਖਮੀ ਹੋ ਜਾਂਦਾ ਹੈ ਤੇ ਉਹ ਪਰਿਵਾਰ ਭੱਜ ਕੇ ਪਤਾ ਨਹੀਂ ਕਿੱਥੇ ਕਿੱਥੇ ਬਚ ਕੇ ਜਾਨ ਬਚਾਉਂਦਾ ਫਿਰਦਾ ਹੈ। ਤੇ ਉਹਨਾਂ ਜਿਹੜੇ ਮੁਲਜ਼ਮ ਹੈ 13, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਜ਼ਮਾਨਤਾਂ ਮਿਲ ਗਈਆਂ ਸੀ ਤੇ ਉਹ ਬਾਹਰ ਤੁਰੇ ਫਿਰਦੇ ਆ, ਆਪਣੇ ਕੰਮ ਧੰਦੇ ਕਰਦੇ ਫਿਰਦੇ ਆ। ਉਹ ਵਿਚਾਰਾ ਆਪਣੀ ਜਾਨ ਤੋਂ ਚਲਾ ਗਿਆ। ਤੇ ਦੂਜੀ ਬੇਸ਼ਰਮੀ ਦੀ ਹੱਦ ਇਹ ਹੋ ਗਈ ਕਿ ਯੂਪੀ ਸਰਕਾਰ ਨੇ ਫੈਸਲਾ ਕਰ ਲਿਆ ਵੀ ਅਸੀਂ ਜਿਹੜੇ ਇਹਨਾਂ ਦੇ ਉੱਤੇ ਕੇਸ ਚੱਲਦਾ ਉਹ ਕੇਸ ਹੀ ਵਾਪਸ ਲੈ ਲੈਣੇ। ਪਰ ਕਿਉਂਕਿ ਕੇਸ ਕੋਰਟ 'ਚ ਚੱਲ ਰਿਹਾ ਇਸ ਕਰਕੇ ਕੋਰਟ ਤੋਂ ਮਨਜ਼ੂਰੀ ਲੈਣੀ ਸੀ ਵੀ ਕੋਰਟ ਉਹਨੂੰ ਮਨਜ਼ੂਰੀ ਦੇ ਦੇ ਤਾਂ ਕਿ ਉਹ ਕੇਸ ਖਤਮ ਹੋ ਜੇ, ਤਾਂ ਕਿ ਉਹਨਾਂ ਨੂੰ ਕਦੇ ਕਦਾਈ ਜਿਹੜਾ ਕੋਈ ਤਰੀਕ 'ਤੇ ਆਉਣਾ ਪੈਂਦਾ ਉਹ ਵੀ ਨਾ ਆਉਣਾ ਪਵੇ, ਬੰਦਾ ਮਾਰਤਾ ਮਾਰਤਾ ਤੇ ਉਹਨਾਂ ਨੂੰ ਇੰਨਾ ਕਸ਼ਟ ਵੀ ਨਾ ਕਰਨਾ ਪਵੇ। ਉਹਨਾਂ ਦਾ ਕਸ਼ਟ ਨਿਵਾਰਨ ਕਰਦੀ ਕਰਦੀ ਯੂਪੀ ਸਰਕਾਰ ਕੱਲ੍ਹ ਮਾਨਯੋਗ ਅਦਾਲਤ ਦੇ ਵਿੱਚ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰ ਗਈ। ਅਦਾਲਤ ਨੇ ਕਿਹਾ ਵੀ ਇਹ ਕਾਨੂੰਨ ਦੀ ਪ੍ਰਕਿਰਿਆ ਪੂਰੀ ਹੋਊਗੀ ਤੇ ਜਿਹੜੀ ਹੇਠਲੀ ਅਦਾਲਤ ਹੈ ਉਹ ਜਿਹੜੇ ਮਸਲੇ ਨੂੰ ਸੁਣ ਰਹੀ ਹੈ ਉਹਨੂੰ ਉਹਨੇ ਹਦਾਇਤ ਕੀਤੀ ਹੈ ਸੈਸ਼ਨ ਜੱਜ ਸਾਹਿਬ ਨੇ ਕਿ ਵੀ ਤੁਸੀਂ ਇਹਦੀ ਰੋਜ਼ਾਨਾ ਆਧਾਰ ਦੇ ਉੱਤੇ ਸੁਣਵਾਈ ਕਰੋ ਤੇ ਇਹਦਾ ਜੋ ਵੀ ਫੈਸਲਾ ਆਉਂਦਾ ਉਹ ਫੈਸਲਾ ਦਿੱਤਾ ਜਾਵੇ, ਕਾਨੂੰਨੀ ਪ੍ਰਕਿਰਿਆ ਪੂਰੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਸਰਕਾਰਾਂ ਕਿਉਂ ਵਿਡਰਾਅ ਕਰਨ? ਇੱਕ ਤਾਂ ਇਹ ਗੱਲ ਹੈ। ਦੂਜਾ ਕੇਸ ਹੈ ਜਿਹੜਾ ਸੰਨ 2017 ਦੇ ਨਾਲ ਸੰਬੰਧਿਤ ਹੈ, ਉਨਾਓ, ਯੂਪੀ ਦਾ ਇੱਕ ਉਨਾਓ ਹੈਗਾ ਥਾਂ, ਉੱਥੋਂ ਦਾ ਬੀਜੇਪੀ ਦਾ ਇੱਕ ਐਮਐਲਏ ਕੁਲਦੀਪ ਸੈਂਗਰ ਜਿਹੜਾ ਹੈ ਉਸ ਨੇ ਇੱਕ 17 ਸਾਲਾਂ ਦੀ ਨਾਬਾਲਗ ਲੜਕੀ ਦਾ ਰੇਪ ਕੀਤਾ। ਉਹਨੇ ਆਪਣੇ ਮਾਂ-ਬਾਪ ਨੂੰ ਦੱਸਿਆ, ਉਹਦਾ ਪਿਓ ਉਸ ਦੇ ਘਰੇ ਚਲਾ ਗਿਆ ਤੇ ਵੀ ਇਹ ਕੀ ਗੱਲ ਹੈ, ਤੇ ਉਹ ਜਿਹੜਾ ਹੈ ਉਸ ਨੂੰ ਕਿਉਂਕਿ ਉਹਨੇ ਸੋਚਿਆ ਵੀ ਵੈਸੇ ਇਹ ਤਾਂ ਐਕਸ਼ਨ ਹੋਣਾ ਚਾਹੀਦਾ, ਪੁਲਿਸ ਨੇ ਕੁਛ ਨਹੀਂ ਕੀਤਾ ਤੇ ਉਸ ਨੂੰ ਅੰਦਰ ਵਾੜ ਕੇ ਕੁੱਟ ਕੇ ਉਹਨੂੰ ਮਾਰਤਾ ਉਹਦੇ ਪਿਓ ਨੂੰ। ਤੇ ਉਹ ਕੁੜੀ ਲੜਦੀ ਰਹੀ ਵਿਚਾਰੀ, ਕੁਛ ਸੰਸਥਾਵਾਂ ਨੇ ਵੀ ਉਹਦੀ ਹੈਲਪ ਕੀਤੀ ਤੇ ਕੇਸ ਹੌਲੀ ਹੌਲੀ ਸੀਬੀਆਈ ਨੂੰ ਚਲਾ ਗਿਆ। ਬੀਜੇਪੀ ਦੀ ਬੇਸ਼ਰਮੀ ਰਹੀ ਕਿ ਉਹਨੇ ਪਹਿਲਾਂ ਕੋਈ ਐਕਸ਼ਨ ਨਹੀਂ ਲਿਆ, ਜਦ ਬਹੁਤ ਜ਼ਿਆਦਾ ਵੱਧ ਗਿਆ ਫਿਰ ਉਹਨੂੰ ਪਾਰਟੀ ਚੋਂ ਖਾਰਜ ਕੀਤਾ।
ਤੇ ਐਡੇ ਕੀਮਤੀ ਬੰਦੇ ਛੇਤੀ ਕਿਤੇ ਗੁਆਉਣੇ BJP ਲਈ ਬੜੇ ਔਖੇ ਹੈ। ਉਹ ਤਾਂ ਖਰੀਦ ਕੇ ਲਿਆਉਂਦੇ ਆ ਦੂਜੇ ਪਾਸਿਓਂ ਚੰਗੇ ਚੰਗੇ ਛਾਂਟ ਕੇ, ਜਿਹੜੇ ਬੰਦਿਆਂ ਤੇ ਚੰਗੇ ਕੋਈ ਜਿਹਨੇ ਉਹਨਾਂ ਨੇ ਕਰਪਸ਼ਨ ਦੇ ਕੇਸ ਲਾਏ ਹੁੰਦੇ ਆ। ਸੋ ਉਹ ਜਿਹੜਾ ਕੇਸ CBI ਕੋਲ ਚਲਾ ਗਿਆ ਤੇ ਅਦਾਲਤ ਹੈ ਜਿਹੜੀ ਯੂਪੀ ਦੇ ਬਜਾਏ ਦਿੱਲੀ ਨੂੰ ਕਹਿ ਦਿੱਤਾ ਵੀ ਦਿੱਲੀ ਦੀ ਅਦਾਲਤ ਉਹਦੇ ਤੇ ਫੈਸਲਾ ਕਰੂਗੀ। ਉਸ ਨੂੰ ਦੋ ਕੇਸਾਂ 'ਚ, ਇੱਕ ਕੇਸ ਦੇ ਵਿੱਚ ਜਿਹੜੀ ਹੈ ਉਹ ਉਮਰ ਕੈਦ ਹੋਈ ਹੋਈ ਹੈ ਤੇ ਜਿਹੜਾ ਉਸ ਕੁੜੀ ਦਾ ਬਲਾਤਕਾਰ ਕੀਤਾ ਤੇ ਉਹਦੇ ਤੇ ਪੌਕਸੋ ਵੀ ਲੱਗਿਆ ਕਿਉਂਕਿ ਕੁੜੀ 18 ਸਾਲ ਤੋਂ ਘੱਟ ਸੀਗੀ। ਦੂਜਾ ਕੇਸ ਜਿਹੜਾ ਉਹਦੇ ਪਿਓ ਨੂੰ ਮਾਰਿਆ, ਉਹਦੇ ਵਿੱਚ ਹੋਰ ਦੂਸਰੇ ਕੇਸ ਦੇ ਵਿੱਚ ਉਹਨੂੰ 10 ਸਾਲ ਦੀ ਸਜ਼ਾ ਹੋ ਗਈ। ਹੁਣ ਜਿਹੜਾ ਉਹਨੂੰ ਇਹ ਕੇਸ ਜਿਹੜਾ ਹੈਗਾ, ਇਹਦੇ ਵਿੱਚ ਦਿੱਲੀ ਹਾਈ ਕੋਰਟ ਨੇ ਉਸ ਦੀ ਜਿਹੜੀ ਸਜ਼ਾ ਹੈ ਉਹਨੂੰ ਮਨਸੂਖ ਕਰ ਦਿੱਤਾ, ਸਸਪੈਂਡ ਕਰ ਦਿੱਤਾ ਤੇ ਉਸ ਨੂੰ ਬੇਲ ਦੇ ਦਿੱਤੀ। ਤੇ ਇਹ ਬੜਾ ਮੰਦਭਾਗਾ ਕੰਮ ਹੈਗਾ। ਦਿੱਲੀ ਹਾਈ ਕੋਰਟ ਜਿਹੜਾ ਬੰਦੇ ਤੇ ਐਡਾ ਬੇਰਹਿਮੀ ਨਾਲ ਕਤਲ ਕਰਨ ਦਾ ਦੋਸ਼ ਹੈ ਤੇ ਬਲਾਤਕਾਰ ਕਰਨ ਦਾ ਦੋਸ਼ ਹੈ, ਖਾਸ ਤੌਰ ਤੇ ਜਦੋਂ ਉਹ ਲੋਕ ਨੁਮਾਇੰਦਾ ਹੋਵੇ, ਇਹ ਬਹੁਤ ਹੀ ਮੰਦਭਾਗੀ ਗੱਲ ਹੈ ਦਿੱਲੀ ਹਾਈ ਕੋਰਟ ਦਾ ਫੈਸਲਾ। ਉਹਦੇ ਤੇ ਕੋਈ ਸ਼ਰਤਾਂ ਲਾਈਆਂ ਨੇ ਵੀ ਉਸ ਕੁੜੀ ਦੇ ਦਾ ਜਿੱਥੇ ਘਰ ਹੈ ਉੱਥੋਂ ਉਹ 5 ਕਿਲੋਮੀਟਰ ਦੇ ਦਾਇਰੇ 'ਚ ਕਿਤੇ ਅੰਦਰ ਨਹੀਂ ਵੜੂਗਾ, ਉਹ ਦਿੱਲੀ 'ਚ ਰਹੂਗਾ, ਫਲਾਣਾ ਕਰੂਗਾ, ਇਹ ਕੋਈ ਸ਼ਰਤਾਂ ਨੇ। ਉਹਨੂੰ ਇਹਨਾਂ ਸ਼ਰਤਾਂ ਨਾਲ ਕੀ ਫਰਕ ਪੈਂਦਾ? ਸੋ ਇਸ ਕਿਸਮ ਦਾ ਇਹ ਇੱਕ ਤਾਂ ਇਹ ਹਾਲ ਦੀ ਘੜੀ ਉਹ ਬਾਹਰ ਨਹੀਂ ਆ ਸਕੂਗਾ ਕਿਉਂਕਿ ਦੂਜਾ ਜਿਹੜਾ ਕੇਸ ਹੈ ਉਹਦੇ 'ਚ ਹਾਲੇ ਕੋਈ ਸਜ਼ਾ ਮਨਸੂਖੀ ਨਹੀਂ ਹੋਈ ਉਸ ਦੀ। ਦੋਸਤੋ, ਇਹਨਾਂ ਦੋਨਾਂ ਕੇਸਾਂ ਨੂੰ ਦੇਖ ਕੇ, ਇੱਕ ਕੇਸ ਦੇ ਵਿੱਚ ਯੂਪੀ ਸਰਕਾਰ ਖੁਦ ਹੀ ਕੇਸ ਵਾਪਸ ਲੈਣਾ ਚਾਹ ਰਹੀ ਹੈ, ਜ਼ਮਾਨਤਾਂ ਤੇ ਬੰਦੇ ਬਾਹਰ ਨੇ, ਜੇਲ੍ਹ 'ਚ ਨਹੀਂ ਬੈਠੇ। ਦੂਜੇ ਕੇਸ ਦੇ ਵਿੱਚ ਅਦਾਲਤ ਜਿਹੜੀ ਹੈ ਉਹਨੂੰ ਹੋਈ ਹੋਈ ਸਜ਼ਾ ਮਨਸੂਖ ਕਰਨ ਦੀ ਹੈ, ਉਹਦੀ ਅਪੀਲ ਹਾਲੇ ਪੈਂਡਿੰਗ ਹੈ, ਉਹਦੀ ਅਪੀਲ ਤੇ ਨਹੀਂ ਫੈਸਲਾ ਸੁਣਾਇਆ ਕੋਈ, ਅਪੀਲ ਤੇ ਅਜੇ ਸੁਣਵਾਈ ਜਾਰੀ ਹੈ, ਉਸ ਨੂੰ ਵਿਹਲਾ ਕਰ ਦਿੱਤਾ ਵੀ ਲੈ ਤੇਰੀ ਤਾਂ ਸਜ਼ਾ ਮਨਸੂਖ ਕਰਤੀ ਅਸੀਂ ਨੇ। ਜਾਣੀ ਇਹ ਇੱਕ ਤਾਂ ਇਹ ਖੁੱਲ੍ਹਦਿਲੀਆਂ ਦੋ ਪਾਸੇ, ਇੱਕ ਸਰਕਾਰ ਦੀ, ਇੱਕ ਅਦਾਲਤ ਦੀ। ਦੂਜੇ ਪਾਸੇ ਜਿਨ੍ਹਾਂ ਬੰਦਿਆਂ ਤੇ ਕਿਸੇ ਨੂੰ ਗਾਲ ਕੱਢਣ ਦਾ ਵੀ ਦੋਸ਼ ਨਹੀਂ, ਕਿਸੇ ਤੇ ਕੋਈ ਵੱਟਾ ਮਾਰਨ ਦਾ ਵੀ ਦੋਸ਼ ਨਹੀਂ ਗਾ, ਕਿਸੇ ਔਰਤ ਨੂੰ ਛੇੜਨ ਦਾ ਦੋਸ਼ ਨਹੀਂ, ਉਹਨਾਂ ਨੂੰ ਝੂਠੇ ਕੇਸ ਦੇ ਵਿੱਚ ਫਸਾ ਕੇ 6-7 ਜਣੇ ਜਿਹੜੇ ਉਮਰ ਖਾਲਿਦ ਹੁਣੀ ਹੈ ਉਹ ਜੇਲ੍ਹਾਂ 'ਚ ਡੱਕੇ ਹੋਏ ਹੈ। ਉਹਨਾਂ ਨੂੰ ਜੱਜ ਹੇਠਲੀਆਂ ਅਦਾਲਤਾਂ ਤੋਂ ਲੈ ਕੇ ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਤਰੀਕ ਤੇ ਤਰੀਕ ਪੈ ਰਹੀ ਹੈ, ਉਹਨਾਂ ਤੇ ਸੁਣਵਾਈ ਨਹੀਂ ਹੋ ਰਹੀ ਤੇ ਉਹਨਾਂ ਨੂੰ ਰਾਹਤ ਨਹੀਂ ਦਿੱਤੀ ਜਾ ਰਹੀ। ਹਾਂ, ਇਕੱਲੇ ਉਮਰ ਖਾਲਦ ਨੂੰ ਉਹਦੀ ਭੈਣ ਦੇ ਵਿਆਹ ਕਰਕੇ ਕੁਝ ਦਿਨਾਂ ਲਈ ਜ਼ਮਾਨਤ ਤੇ ਛੱਡਿਆ ਹੇਠਲੀ ਅਦਾਲਤ ਨੇ। ਸੁਪਰੀਮ ਕੋਰਟ 'ਚੋਂ ਸੁਣਵਾਈ ਤਰੀਕਾਂ ਦੇ ਹਿਸਾਬ ਨਾਲ ਪਈ ਜਾਂਦੀ ਹੈ, ਉਹਨੂੰ ਰਾਹਤ ਕੋਈ ਨਹੀਂ। ਉਹਨਾਂ ਸਾਰਿਆਂ ਨੂੰ ਰਾਹਤ ਮਿਲਣੀ ਚਾਹੀਦੀ ਹੈ। ਇੱਕ ਪਾਸੇ ਐਡੇ ਕ੍ਰਿਮੀਨਲ ਬੰਦੇ, ਉਹਨਾਂ ਨੂੰ ਕੋਰਟਾਂ ਰਾਹਤ ਦੇ ਰਹੀਆਂ ਨੇ, ਇੱਕ ਬੰਨੇ ਉਹਨਾਂ ਦਾ ਕ੍ਰਾਈਮ ਕੋਈ ਨਹੀਂ ਗਾ ਸਿੱਧ ਕਰ ਸਕੀ ਕੋਈ ਅਦਾਲਤ, ਨਾ ਪੁਲਿਸ, ਨਾ ਕੋਈ ਇਨਵੈਸਟੀਗੇਸ਼ਨ ਏਜੰਸੀ, ਉਹ ਅੰਦਰ ਤੋੜੇ ਹੋਏ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਪੰਜਾਬ ਦੇ ਵਿੱਚ ਕੱਲ੍ਹ ਇੱਕ ਵੱਡੇ ਵੱਡੇ ਪੱਤਰਕਾਰ ਨੇ ਦਵਿੰਦਰ ਪਾਲ ਜੀ, ਉਹਨਾਂ ਨੇ ਇੱਕ ਰਿਪੋਰਟ ਦਿੱਤੀ ਵੀ ਪਿਛਲੇ ਕੁਝ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਅੱਡ ਅੱਡ ਲੋਕਾਂ ਤੋਂ ਸਾਈਬਰ ਅਪਰਾਧਾਂ ਦੇ ਤਹਿਤ ਤਕਰੀਬਨ 2-2.5 ਹਜ਼ਾਰ ਕਰੋੜ ਰੁਪਈਆ ਲੋਕਾਂ ਦੀਆਂ ਜੇਬਾਂ ਚੋਂ ਕੱਢ ਲਿਆ। ਉਹ ਜਿਹੜੀ ਇਨਵੈਸਟੀਗੇਸ਼ਨ ਉਹਨਾਂ ਨੇ ਕੀਤੀ ਹੈ, ਖੈਰ ਉਸ ਦੇ ਅਸੀਂ ਡਿਟੇਲ 'ਚ ਨਹੀਂ ਜਾਂਦੇ, ਉਹ ਉਹਨਾਂ ਦਾ ਕੰਮ ਹੈ। ਤੇ ਗੱਲ ਜਿਹੜੀ ਸ਼ੁਰੂ ਹੋਈ ਵੀ ਜਿਹੜਾ ਪੰਜਾਬ ਦਾ AIG Amar Singh Chahal ਹੈ, ਜਿਹਨੇ ਆਪਣੇ ਘਰ ਆਪਦੇ ਤੇ ਗੋਲੀ ਚਲਾ ਲਈ, ਆਪਣੇ ਉਹਦੀ ਗਨਮੈਨ ਦੀ ਗੋਲੀ, ਤੇ ਉਹ ਗੰਭੀਰ ਜ਼ਖਮੀ ਹੋ ਗਿਆ, ਉਹਦਾ ਆਪਰੇਸ਼ਨ ਹੋ ਗਿਆ, ਉਹ ਠੀਕ ਹੈ ਵੈਸੇ ਹੁਣ। ਤੇ ਉਹਨੇ ਇੱਕ ਜਿਹੜਾ ਲਿਖਿਆ ਸੀਗਾ ਆਪਣਾ ਨੋਟ, ਉਹਦੇ ਵਿੱਚ ਉਹਨੇ ਕਿਹਾ ਸੀ ਵੀ ਮੇਰੇ ਨਾਲ 8 ਕਰੋੜ 10 ਲੱਖ ਦੀ ਠੱਗੀ ਵੱਜ ਗਈ, ਜਿਹਦੇ 'ਚ 5-6 ਕਰੋੜ ਰੁਪਈਆ ਮੈਂ ਲੋਕਾਂ ਤੋਂ ਫੜ ਫੜ ਕੇ ਦਿੱਤਾ ਹੈਗਾ, ਮੇਰਾ ਆਪਣਾ ਤਾਂ 2 ਕਰੋੜ ਹੀ ਹੈ। ਜਾਣੀ ਉਹ ਪੁਲਿਸ ਦਾ ਅਫਸਰ ਹੋ ਕੇ ਵੀ ਉਹ ਕੋਈ ਕਾਰਵਾਈ ਨਹੀਂ ਕਰ ਸਕਿਆ ਉਹਨਾਂ ਫਰਾਡਸਟਰਾਂ ਦੇ ਖਿਲਾਫ। ਤੇ ਅੱਜ ਇੱਕ ਦਾ ਇੰਡੀਅਨ ਐਕਸਪ੍ਰੈਸ ਨੇ ਹੋਰ ਖਬਰ ਲਾਈ ਹੈ ਵੀ ਪੰਜਾਬ ਨੈਸ਼ਨਲ ਬੈਂਕ ਦੀ ਜਿਹੜੀ ਲਖਨਊ ਬ੍ਰਾਂਚ ਹੈ, ਉੱਥੇ ਇੱਕ ਬੀਬੀ ਜਾਂਦੀ ਹੈ, ਉਹਦੇ ਕੋਲ 13 FDRਾਂ ਨੇ। ਉਹ ਕਹਿੰਦੀ ਹੈ ਵੀ ਮੇਰੀਆਂ FDR ਤੋੜ ਕੇ ਆਹ ਖਾਤੇ 'ਚ ਪਾ ਦਿਓ, ਜਿਹੜੇ ਮੇਰੇ ਸੇਵਿੰਗ ਖਾਤੇ 'ਚ ਪਏ ਹੈ ਉਹ ਵੀ ਪੈਸੇ ਇੱਧਰ ਪਾ ਦਿਓ, ਕੁੱਲ 1 ਕਰੋੜ 13 ਲੱਖ ਰੁਪਈਆ ਪਾ ਦਿਓ। ਬੈਂਕ ਵਾਲੇ ਬੀਬੀ ਨੂੰ ਗੱਲੀਂ ਲਾ ਲੈਂਦੇ ਆ, ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਮੰਨਦੀ ਨਹੀਂ, ਬਹਾਨੇ ਮਾਰਦੀ ਹੈ ਵੀ ਮੇਰੇ ਮੁੰਡੇ ਨੂੰ ਚਾਹੀਦਾ, ਫਲਾਣਾ ਚਾਹੀਦਾ। ਉਹ ਉਹਨਾਂ ਕੋਲ ਰਿਕਾਰਡ ਦੇ ਵਿੱਚ ਨੋਮੀਨੀ ਦੇ ਤੌਰ 'ਤੇ ਮੁੰਡੇ ਦਾ ਨੰਬਰ ਪਿਆ ਹੈਗਾ, ਉਹ ਮੁੰਡੇ ਨਾਲ ਸੰਪਰਕ ਕਰਦੇ ਆ। ਮੁੰਡਾ ਕਹਿੰਦਾ ਜੀ ਜਿਹੜਾ ਹੈ ਉਹ ਦੇਖਦੇ ਆ ਵੀ ਜਿਸ ਖਾਤੇ 'ਚ ਪਾਉਣਾ ਉਹ ਖਾਤਾ ਤਾਂ ਕਿਸੇ ਫਰਮ ਦਾ, ਉਹ ਕਹਿੰਦੀ ਜੀ ਮੇਰੇ ਮੁੰਡੇ ਦੀ ਹੀ ਫਰਮ ਹੈ, ਵਗੈਰਾ ਵਗੈਰਾ। ਉਹ ਬਹੁਤ ਕੋਸ਼ਿਸ਼ ਕਰਦੀ ਹੈ ਕਿ ਮੈਂ ਪੈਸੇ ਤੁੜਾਵਾਂ, FDਆਂ 'ਤੇ ਕਰ ਲਾਂ। ਆਖਰਕਾਰ ਉਹ ਪੁਲਿਸ ਨਾਲ ਸੰਪਰਕ ਕਰਦੇ ਆ ਬੈਂਕ ਵਾਲੇ ਤੇ ਉਹ ਬਚਾ ਲੈਂਦੇ ਆ ਉਸ ਨੂੰ ਫਰਾਡ ਤੋਂ। ਬਹੁਤ ਵੱਡੇ ਫਰਾਡ ਹੋ ਰਹੇ ਆ, ਸਾਨੂੰ ਉਹਨਾਂ ਤੋਂ ਬਚਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ, ਜਿਹੜਾ ਅਮਰੀਕਾ ਦੇ ਵਿੱਚ ਇੱਕ ਜੈਫਰੀ ਐਪਸਟਾਈਨ ਹੈਗਾ, ਉਸ ਨੇ ਇੱਕ ਆਪਣਾ ਵੱਖਰਾ ਇੱਕ ਖਰੀਦਿਆ ਹੋਇਆ ਸੀਗਾ ਟਾਪੂ, ਉੱਥੇ ਉਹਦਾ ਆਪਣੇ ਜਹਾਜ਼ ਰੱਖੇ ਹੋਏ ਸੀ। ਦੁਨੀਆ ਭਰ ਦੇ ਜਿਹੜੇ ਅਮੀਰ ਆਦਮੀ ਨੇ, ਵੱਡੇ ਵੱਡੇ ਪੋਲੀਟੀਸ਼ੀਅਨ ਨੇ, ਉਹਨਾਂ ਨੂੰ ਉੱਥੇ ਲਿਜਾਂਦਾ ਸੀ। 12, 14, 16 ਸਾਲ ਦੀਆਂ ਨਾਬਾਲਗ ਲੜਕੀਆਂ ਨੂੰ ਉਹਦੀ ਇੱਕ ਸਹੇਲੀ ਸੀਗੀ ਮੈਕਸਵੈਲ, ਉਹ ਪਟਾਉਂਦੀ ਸੀ ਤੇ ਉਹਨਾਂ ਨੂੰ ਤਿਆਰ ਕਰਦੀ ਸੀ ਤੇ ਉਹਨਾਂ ਦਾ ਸ਼ੋਸ਼ਣ ਹੁੰਦਾ ਸੀਗਾ। ਬਹੁਤ ਲੜਕੀਆਂ ਦਾ ਇਸ ਤਰ੍ਹਾਂ ਨਾਲ ਸ਼ੋਸ਼ਣ ਹੋਇਆ। ਉਹਦੀਆਂ ਫਾਈਲਾਂ ਹੁਣ ਪਿੱਛੇ ਜੇ ਕੁਝ ਦਿਨ ਪਹਿਲਾਂ ਕੀਤੀਆਂ ਸੀ 19 ਤਰੀਕ ਨੂੰ, ਕੁਝ ਕੱਲ੍ਹ ਕੀਤੇ ਆ 30,000 ਦੇ ਕਰੀਬ ਪੰਨੇ। ਉਹਨਾਂ ਪੰਨਿਆਂ ਦੇ ਵਿੱਚ ਕੁਝ ਵੀਡੀਓਜ਼ ਹੈ, ਕੁਝ ਮੇਲਸ ਹੈ। ਇੱਕ 7 ਜਨਵਰੀ 2020 ਦੀ ਮੇਲ ਹੈ। 2019 'ਚ ਉਹ ਬੰਦਾ ਮਰ ਗਿਆ ਜੇਲ੍ਹ 'ਚ, ਤੇ ਉਦੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਵਿੱਚ ਇੱਕ ਮੇਲ ਹੈ ਜਿਹਦੇ ਵਿੱਚ ਫਲਾਈਟਾਂ ਦਾ ਰਿਕਾਰਡ ਹੈ। ਉਹ ਮੇਲ ਇਹ ਦੱਸਦੀ ਹੈ ਵੀ ਟਰੰਪ ਹੈ ਜਿਹੜਾ, ਐਪਸਟਾਈਨ ਦਾ ਜਿਹੜਾ ਪ੍ਰਾਈਵੇਟ ਜੈਟ ਹੈ ਉਹਦੇ ਵਿੱਚ 8 ਵਾਰੀ 1990 ਦੇ ਵਿੱਚ ਉਸ ਟਾਪੂ ਤੇ ਗਿਆ। ਉਹਨਾਂ ਚੋਂ 4 ਫਲਾਈਟਾਂ ਦੇ ਵਿੱਚ ਘੱਟੋ ਘੱਟ ਮੈਕਸਵੈਲ ਨਾਲ ਸੀਗੀ ਤੇ ਇੱਕ ਫਲਾਈਟ ਦੇ ਵਿੱਚ ਸਿਰਫ 3 ਬੰਦੇ ਹੀ ਸੀਗੇ, ਇੱਕ ਐਪਸਟਾਈਨ ਖੁਦ, ਇੱਕ ਟਰੰਪ ਤੇ ਇੱਕ ਕੋਈ 20 ਸਾਲ ਦੀ ਲੜਕੀ ਜਿਹਦਾ ਉਹਨਾਂ ਨੇ ਮੂੰਹ ਢਕਿਆ ਹੋਇਆ ਹੈਗਾ। ਤੇ ਦੋ ਹੋਰ ਫਲਾਈਟਾਂ ਦੇ ਵਿੱਚ ਦੋ ਦੋ ਲੜਕੀਆਂ ਸੀਗੀਆਂ। ਇਹ ਗੱਲਾਂ ਸਾਹਮਣੇ ਆਈਆਂ ਨੇ। ਕੁਝ ਲੋਕ ਤਾਂ ਕਹਿ ਰਹੇ ਹੈ, ਵਿੱਚ ਪਹਿਲਾਂ ਬੜਾ ਵੱਡਾ ਆਉਂਦਾ ਰਿਹਾ ਵੀ ਭਾਰਤ ਦੇ ਕੁਝ ਵੱਡੇ ਵੱਡੇ ਬੰਦੇ ਵੀ ਇਹਦੇ ਵਿੱਚ ਸ਼ਾਮਲ ਨੇ, ਪਰ ਕਿਉਂਕਿ ਜਿੰਨਾ ਚਿਰ ਇਹ ਹਾਲੇ ਕੋਈ ਆਉਂਦੀ ਨਹੀਂ ਗੱਲ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹਾਂਗੇ। ਅਗਲੀ ਗੱਲ ਦੋਸਤੋ, ਜਿਹੜਾ ਹੈ ਲਾਸਟ, ਅਰਾਵਲੀ ਦੇ ਬਾਰੇ 'ਚ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਕਿ ਵੀ ਇਹ 100 ਮੀਟਰ ਉੱਚੀ ਪਹਾੜੀ ਨੂੰ ਮੰਨਿਆ ਜਾਊ, ਬਾਕੀਆਂ ਨੂੰ ਪਹਾੜੀਆਂ ਨਹੀਂ ਮੰਨਿਆ ਜਾਣਿਆ। ਉਹਦੇ ਨਾਲ ਖਤਰਾ ਬਣ ਗਿਆ ਵੀ 90% ਤੋਂ ਵੱਧ ਪਹਾੜੀਆਂ ਦਾ ਖਨਨ ਹੋ ਜਾਣਾ ਹੈਗਾ। ਉਸ ਦੇ ਉੱਤੇ ਭੁਪਿੰਦਰ ਯਾਦਵ ਜਿਹੜੇ ਹੈਗੇ ਹੈ ਐਨਵਾਇਰਮੈਂਟ ਮਿਨਿਸਟਰ ਕੇਂਦਰ ਦੇ, ਉਹਨਾਂ ਨੇ ਕਿਹਾ ਵੀ ਨਾ, ਵੀ ਇਸ ਤਰ੍ਹਾਂ ਨਹੀਂ ਹੈਗਾ, ਸਿਰਫ 0.19% ਹਿੱਸਾ ਹੀ ਜਿਹੜਾ ਹੈ ਉਹ ਖਨਣਯੋਗ ਹੈ। ਪਰ ਬਾਅਦ ਚ ਅੱਜ ਇੰਡੀਅਨ ਐਕਸਪ੍ਰੈਸ ਦੀ ਜਿਹੜੀ ਖੋਜੀ ਰਿਪੋਰਟ ਹੈ ਉਹਦੇ ਵਿੱਚ ਲਿਖਿਆ ਵੀ ਉਹ ਜਿਹੜਾ 278 ਸਕੁਏਅਰ ਕਿਲੋਮੀਟਰ 0.19% ਦੀ ਗੱਲ ਕਰਦੇ ਆ ਯਾਦਵ ਸਾਹਿਬ, ਉੱਥੇ ਤਾਂ ਖਨਨ ਹੁਣੀ ਹੋ ਰਿਹਾ, ਪਹਿਲਾਂ ਹੀ ਹੋ ਰਿਹਾ। ਇਹ ਜਿਹੜਾ ਹੈਗਾ ਇਸ ਦੇ ਨਾਲ 90% ਏਰੀਆ ਖਨਨ ਵਾਸਤੇ ਖੁੱਲ੍ਹ ਜਾਣਾ ਹੈਗਾ। ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜਾ ਇਹ ਨਾਰਮ ਹੈ 100 ਮੀਟਰ ਵਾਲਾ, ਇਹ ਕੇਂਦਰ ਵੱਲੋਂ ਕਿਹਾ ਗਿਆ। ਜਿਹੜਾ ਫੋਰੈਸਟ ਸਰਵੇ ਆਫ ਇੰਡੀਆ ਦਾ ਪੁਰਾਣਾ ਨਾਰਮ ਹੈਗਾ ਪਹਾੜੀਆਂ ਬਾਰੇ, ਉਸ ਦਾ ਇਹ ਹੈ ਵੀ ਜਿਹਦਾ 3% ਸਲੋਪ ਹੋਵੇ, 3 ਡਿਗਰੀ ਸਲੋਪ ਹੋਵੇ, ਸੌਰੀ ਪਰਸੈਂਟ ਨਹੀਂ, 3 ਡਿਗਰੀ ਸਲੋਪ ਹੋਵੇ, ਉਹਨੂੰ ਪਹਾੜੀਆਂ ਮੰਨਣਾ ਹੈ।
ਜੇ ਉਹ ਛੋਟੀਆਂ ਪਹਾੜੀਆਂ ਜਿਹੜੀਆਂ 20-20 ਮੀਟਰ ਉੱਚੀਆਂ ਨੇ ਜਾਂ ਹੋਰ ਨੇ, ਜੇ ਉਹ ਖਣਨ ਨਾਲ ਢਾਹ ਦਿੱਤੀਆਂ ਗਈਆਂ ਤਾਂ ਜਿਹੜਾ ਥਾਰ ਦਾ ਬਹੁਤ ਵੱਡਾ ਜਿਹੜਾ ਆਪਣਾ ਮਾਰੂਥਲ ਹੈ, ਉਹਦਾ ਮੋਟਾ ਰੇਤਾ ਉੱਡ ਉੱਡ ਕੇ, ਉੱਡ ਉੱਡ ਕੇ ਸਾਰਾ ਦਿੱਲੀ ਤੇ ਆ ਸਾਰੇ ਥਾਵਾਂ ਦੇ ਉੱਤੇ ਕਵਰ ਕਰ ਲੂਗਾ। ਅੱਜ ਦਾ ਜਿਹੜਾ ਪੋਲੂਸ਼ਨ ਹੈ ਉਹਨੂੰ ਕੀ ਰੋਂਦੇ ਆ, ਜਿਹੜਾ ਆਉਣ ਵਾਲਾ ਪੋਲੂਸ਼ਨ ਹੈ ਫਿਰ ਉਹਦੇ ਤੇ ਦੇਖਿਓ ਵੀ ਕੀ ਕੁਛ ਵਾਪਰਦਾ ਹੈਗਾ। ਲੋਕ ਉੱਠੇ ਹੋਏ ਆ, ਹਰਿਆਣੇ 'ਚ ਵੀ ਲੋਕ ਉੱਠੇ ਆ ਜੀ, ਰਾਜਸਥਾਨ ਦੇ ਵਿੱਚ ਤਾਂ ਬਹੁਤ ਸਾਰੇ ਲੋਕ ਟਰੈਕਟਰ ਮਾਰਚ ਤੱਕ ਕਰ ਰਹੇ ਹੈ, ਬਹੁਤ ਹੋਰ ਐਕਟਿਵਿਸਟ ਇਸ ਗੱਲ ਦੇ ਉੱਤੇ ਲੱਗੇ ਹੋਏ ਹੈ। ਅਸੀਂ ਵੀ ਆਪਣੀ ਇੱਕ ਛੋਟੀ ਜਿਹੀ ਆਵਾਜ਼ ਇਸ ਅਰਾਵਲੀ ਬਚਾਉਣ ਦੇ ਲਈ ਉੱਚੀ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।